ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਆਸ਼ੀਰਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਬਾਅਦ ਦਿਵਸ ਮਨਾਉਣ ਲਈ ਦੇਸ਼ ਭਰ ਦੇ ਵਿੱਚ ਮਨਾਉਣ ਦਾ ਸੰਦੇਸ਼ ਦਿੱਤਾ ਸੀ ਜਿਸ ਤਹਿਤ ਅੱਜ ਬਟਾਲਾ ਵਿਖੇ ਵਲਵਾਸੀ ਕਲਿਆਣ ਆਸ਼ਰਮ ਪੰਜਾਬ ਬਟਾਲਾ ਵਿਖੇ ਸਰਦਾਰ ਪਰਮਜੀਤ ਸਿੰਘ ਗਿੱਲ ਦੇ ਗ੍ਰਹਿ ਬਟਾਲਾ ਵਿਖੇ ਬਾਲ ਦਿਵਸ ਰੂਪ ਵਿੱਚ ਮਨਾਇਆ ਗਿਆ ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਖੁੱਲੇ ਪੰਡਾਲ ਵਿੱਚ ਕਰਕੇ ਜਿੱਥੇ ਕਿ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਗਏ ਉਪਰੰਤ ਪਾਈ ਬਲਹਾਰ ਸਿੰਘ ਹਜ਼ੂਰੀ ਰਾਗੀ ਗੁਰਦੁਆਰਾ ਕੰਦ ਸਾਹਿਬ ਵੱਲੋਂ ਗੁਰੂ ਕੇ ਕੀਰਤਨ ਨੇ ਨਾਲ ਸੰਗਤਾਂ ਨੂੰ ਹਾਲ ਕੀਤਾ ਗਿਆ ਇਸ ਮੌਕੇ ਤੇ ਧਾਰਮਿਕ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਤੇ ਹੋਰ ਆਗੂਆਂ ਨੇ ਸ੍ਰੀ ਗੁਰੂ ਸਿੰਘ ਜੀ ਦੇ ਛੋਟੇ ਸਾਹਿਬ ਜਦਿਆਂ ਜੀ ਦੀ ਸ਼ਹੀਦੀ ਤੇ ਜੀਵਨੀ ਉੱਤੇ ਚਰਣਾ ਪਾਇਆ ਅਤੇ ਉਹਨਾਂ ਦੇ ਸ਼ਹਾਦਤ ਤੇ ਕੋਟ-ਕੋਟ ਪ੍ਰਣਾਮ ਕੀਤਾ ਹੈ ਇਸ ਮੌਕੇ ਤੇ ਵਨਵਾਸੀ ਕਲਿਆਣ ਆਸ਼ਰਮ ਪੰਜਾਬ ਅਤੇ ਹਿਮਾਲਿਆ ਪਰਿਵਾਰ ਸੰਗਠਨ ਦੇ ਮੈਂਬਰਾਂ ਵੱਲੋਂ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬ ਜਦਿਆਂ ਦੀ ਸ਼ਹੀਦੀ ਤੇ ਸ਼ਰਧਾ ਫੁੱਲ ਭੇਟ ਕੀਤੇ ਗਏ ਇਸ ਮੌਕੇ ਤੇ ਵਨਵਾਸੀ ਕਲਿਆਣ ਆਸ਼ਰਮ ਪੰਜਾਬ ਦੇ ਵੱਲੋਂ ਗੁਰੂ ਕੀ ਅਟੁੱਟ ਲੰਗਰ ਵੀ ਪੁਵਾਈ ਗਈ ਇਸ ਕਰਕੇ ਅਸੀਂ ਸਾਰੇ ਕੇਵਲ ਨਾ ਪੰਜਾਬ ਦੇ ਲੋਕ ਨਾ ਕੇਵਲ ਸਿੱਖ ਸਮਾਜ ਦੇ ਲੋਕ ਬਲਕਿ ਸਮਸਤ ਹਿੰਦੁਸਤਾਨੀ ਇਸ ਚੀਜ਼ ਦੇ ਲੈਣੀ ਆ ਕਿ ਜੇ ਸਾਡੀ ਅੱਜ ਸੁੰਨਤ ਨਹੀਂ ਹੋਈ ਤੇ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਕਰਮ ਨਹੀਂ ਹੋਈ ਤੇ ਇਸ ਕਰਕੇ ਅੱਜ ਦਾ ਇਹ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਹੈ ਇਹ ਠੀਕ ਹੈ ਕਿ ਵੀਰ ਬਾਲ ਦਿਵਸ ਨੂੰ ਸਮਰਪਿਤ ਹੈ ਪਰ ਮੈਂ ਤੁਹਾਨੂੰ ਆਖਦੀ ਹਾਂ ਕੇਂਦਰ ਸਰਕਾਰ ਦਾ कि ਉਹਨਾਂ ਨੇ ਇਹ ਜਿਹੜੀ ਸ਼ਹਾਦਤ ਹੈ ਉਹ ਪੂਰੇ ਹਿੰਦੂਸਤਾਨੀਆਂ ਨੂੰ ਚੇਤੇ ਕਰਾਉਣ ਵਾਸਤੇ ਇਹ ਦਿਹਾੜਾ ਜਿਹੜਾ ਉਹ ਚੁਣਿਆ ਹੈ ਚਾਹੇ ਉਹ ਪੰਜਾਬ ਹੋਵੇ ਚਾਹੇ ਉਹ ਕੇਰਲ ਹੋਵੇ ਚਾਹੇ ਉਹ ਅਸਮ ਹੋਵੇ ਨਗਾਲੇ ਹੋਵੇ ਚਾਹੇ ਉਹ ਰਾਜਸਥਾਨ ਹੋਵੇ ਮਤਲਬ ਹਿੰਦੂਸਤਾਨ ਦੇ ਹਰ ਕੋਨੇ 'ਚ ਵਸਣ ਵਾਲਾ ਵਸਨੀਕ ਜਿਹੜਾ ਹੈ ਉਹ ਇਹ ਸ਼ਹਾਦਤ ਨੂੰ ਯਾਦ ਕਰੇ ਕਿ ਗੁਰੂ ਪੁੱਤਰ ਜਿਹੜੇ ਸੀ ਸਾਭ ਜਿਆਦਾ ਜੋਰਾਵਰ ਸਿੰਘ ਤੇ ਸਾਭ ਜਿਆਦਾ ਫਤੇ ਸਿੰਘ ਜਿਹੜੇ ਛੋਟੇ ਦੋ ਸਾਧਿਆ ਦੇ ਸੰਗ ਉਹਨਾਂ ਨੂੰ ਨੀਹਾਂ ਵਿੱਚ ਕਿਉਂ ਚਨਵਾਇਆ ਗਿਆ ਔਰ ਇਸ ਕਰਕੇ ਚਨਵਾਏ ਗਏ ਕਿ ਉਹਨਾਂ ਨੇ ਧਰਮ ਦੀ ਇਲਾਜ ਬਚਾਈ ਔਰ ਆਉਣ ਵਾਲੀਆਂ ਪੀੜ੍ਹੀਆਂ ਅਧਰ ਪੀੜ੍ਹੀਆਂ ਯਾਦ ਰੱਖਣ ਕਿ ਜਦੋਂ ਸਾਡੇ ਉੱਪਰ ਇਸ ਪ੍ਰਕਾਰ ਦਾ ਕੋਈ ਸੰਕਟ ਆਏਗਾ ਤੇ ਅਸੀਂ ਵੀ ਉਹ ਗੁਰੂ ਪੁੱਤਵਾਂ ਨੂੰ ਯਾਦ ਕਰਕੇ ਆਪਣੇ ਧਰਮ ਤੇ ਅਡਿੱਗ ਰਹੀਏ ਇਸ ਕਰਕੇ ਉਹਨੇ ਭਾਈ ਸਾਹਿਬ ਨੇ ਸ਼ਬਦ ਪ੍ਰਯੋਗ ਕੀਤਾ ਕਿਉਂ ਸਿੱਖਾਂ ਨੂੰ ਇਹ ਮਤ ਦੇ ਕੇ ਗਏ ਤੇ ਮੈਂ ਕਹਾਂਗਾ ਉਹਦੇ ਵਿੱਚ ਗੱਲ ਜੋੜਾਂਗਾ ਕਿ ਕੇਵਲ ਸਿੱਖਾਂ ਨੂੰ ਇਹ ਮਤ ਨਹੀਂ ਦੇ ਕੇ ਗਏ ਸਮਸਤ ਹਿੰਦੁਸਤਾਨੀਆਂ ਨੂੰ ਇਹ ਮਤ ਦੇ ਕੇ ਗਏ ਇਸ ਕਰਕੇ ਮੈਂ ਅੱਜ ਇਹ ਦੇਣਾ वनवासी कल्याण आश्रम ਦਾ ਬੜਾ ਆਭਾਰੀ ਹਾਂ ਕਿ ਉਹਨਾਂ ਨੇ ਅੱਜ ਬਟਾਲੇ ਅੰਦਰ ਵੀਰ ਬਾਲ ਦਿਵਸ ਦਾ ਇਹ ਪ੍ਰੋਗਰਾਮ ਰੱਖਿਆ ਹੈ। ਔਰ ਜ਼ਰੂਰਤ ਇਹ ਜੀ ਹੈ ਕਿ ਜਗ੍ਹਾ-ਜਗ੍ਹਾ ਦੇ ਉੱਪਰ ਸਾਰਾ ਸਮਾਜ ਜਿਹੜਾ ਹੈ ਉਹ ਵੀਰ ਬਾਲ ਦਿਵਸ ਨੂੰ ਮਨਾਏ ਔਰ ਵੀਰ ਬਾਲ ਦਿਵਸ ਕਿਉਂ ਮਨਾਣਾ ਹੈ ਉਹਦੇ ਪਿੱਛੇ ਕੀ ਹੇਤੂ ਹੈ ਇਹ ਜਿਹੜਾ ਸੰਦੇਸ਼ ਹੈ ਉਹ ਹਰ ਜਨ ਤੱਕ ਪਹੁੰਚਣਾ ਚਾਹੀਦਾ ਹੈ। ਅਸੀਂ ਅੱਜ ਦੇਖਨੇ ਆਂ ਕਿ ਪੰਜਾਬ ਦੀ ਧਰਤੀ ਦੇ ਉੱਪਰ ਬਹੁਤ ਤੇਜ਼ ਗਤੀ ਨਾਲ ਕਨਵਰਜਨ ਜਿਹੜੀ ਹੋ ਰਹੀ ਹੈ ਸਾਡੇ ਸਮਾਜ ਦੇ ਲੋਕ ਜਿਹੜੇ ਆ ਆਪਣਾ ਧਰਮ ਜਿਹੜਾ ਉਹ ਛੱਡ ਕੇ ਦੂਜੇ ਧਰਮਾਂ 'ਚ ਜਾ ਰਹੇ ਤੇ ਇਸ ਕਾਰਨ ਤੇ ਇਹ ਵੀਰ ਬਾਲ ਦਿਵਸ ਲਈ ਮਨਾਇਆ ਜਾਂਦਾ ਔਰ ਉਹ ਗੁਰੂ ਕੁਤਰਾ ਨੇ ਜਿਹੜੀ ਸ਼ਹਾਦਤ ਦਿੱਤੀ ਸੀ ਕੀ ਇਸ ਕਰਕੇ ਦਿੱਤੀ ਸੀ ਕਿ ਸਾਡੇ ਜਿਹੜੇ ਅੱਗੇ ਉਹ ਵੰਸ਼ਜ ਹੋਣਗੇ ਸਾਨੂੰ ਜਿਹੜੇ ਮੰਨਣ ਵਾਲੇ ਹੋਣਗੇ ਉਹ ਲਾਲਚ ਦੇ ਕਾਰਨ ਡਰ ਦੇ ਕਾਰਨ ਆਪਾਂ ਧਰਮ ਬਦਲ ਦੇਣਗੇ ਉਹ ਤੇ ਆਪ ਇੱਕ ਮਿਸਾਲ ਦੇ ਕੇ ਗਏ ਤੇ ਜੇ ਇਹ ਸਾਡੇ ਪੰਜਾਬ ਦੀ ਧਰਤੀ ਤੇ ਹੋ ਰਿਹਾ ਹੈ ਉਹਦਾ ਕਾਰਨ ਇਹ ਹੈ ਕਿ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ ਉਹ ਜਿਹੜਾ ਸਾਡਾ ਵਿਰਸਾ ਹੈ ਉਹਦੇ ਨਾਲ ਜੋੜ ਨਹੀਂ ਪਾ ਰਹੇ ਇਸ ਕਰਕੇ ਬਹੁਤ ਜ਼ਰੂਰਤ ਹੈ ਸਭ ਜੱਥੇਬੰਦੀਆਂ ਨੂੰ ਕਿ ਉਹ ਜਗ੍ਹਾ-ਜਗ੍ਹਾ ਦੇ ਉੱਪਰ ਸ਼ਹਿਰਾਂ ਦੇ ਅੰਦਰ ਪਿੰਡਾਂ ਦੇ ਅੰਦਰ ਛੋਟੀ ਛੋਟੀ ਗਰੀਬ ਬਸਤੀਆਂ ਜਾਂਦਾ ਜੀ ਇਸ ਪ੍ਰਕਾਰ ਦੇ ਪ੍ਰੋਗਰਾਮ ਕਰਨ ਔਰ ਜਿਹੜੇ ਲੋਕ ਆਪਣੇ ਧਰਮ ਤੋਂ ਕਿਸੇ ਭੁੱਲ ਕਾਰਨ ਵਿਛੜਾ ਕਰ ਗਏ ਨੇ ਉਹਨਾਂ ਨੂੰ ਆਪਣਾ ਵਿਰਸਾ ਯਾਦ ਕਰਾਣਾ ਕਈ ਵਾਰ ਇਹ ਸੁਣਨੇ ਆ ਜੀ ਕੁਝ ਮਹਾਪੁਰਸ਼ ਇਸ ਧਰਤੀ ਦੇ ਵਿਸ਼ੇਸ਼ ਉਪਰਾਲੇ ਦੇ ਨਾਲ ਸਰਦਾਰ ਪਰਮਜੀਤ ਸਿੰਘ ਗਿੱਲ ਰਾਸ਼ਟਰੀ ਉਪ ਪ੍ਰਧਾਨ ਹਿਮਾਲਿਆ ਪਰਿਵਾਰ ਜੀ ਦੇ ਗ੍ਰਹਿ ਨਿਵਾਸ ਵਿਖੇ ਵੀਰ ਬਾਲ ਦਿਵਸ ਮਨਾਇਆ ਗਿਆ ਅੱਜ ਦੀ ਇਸ ਦਿਨ ਦੀ ਜਿਹੜੀ ਮਹੱਤਤਾ ਸੀ ਉਹ ਬਹੁਤ ਜ਼ਿਆਦਾ ਹੈ ਛੋਟੇ ਸਾਹਿਬ ਜਿਆਦਿਆਂ ਦੀ ਲਸਾਨੀ ਸ਼ਹਾਦਤ ਆਉਣ ਵਾਲੀ ਪੀੜੀ ਨੂੰ ਦੱਸਣ ਵਾਸਤੇ ਕਿ ਧਰਮ ਦੇ ਅਡੋਲ ਰਹੇ ਡੋਲੇ ਨਹੀਂ ਸ਼ਹਾਦਤ ਕਬੂਲ ਕੀਤੀ ਪਰ ਆਪਣਾ ਧਰਮ ਨਹੀਂ ਛੱਡਿਆ ਸੋ ਅੱਜ ਅਲੱਗ-ਅਲੱਗ ਸਮਾਜਿਕ ਧਾਰਮਿਕ ਸੰਗਠਨਾਂ ਦੇ ਹਾਜ਼ਰੀ ਦੇ ਵਿੱਚ ਇਸ ਲਾਸਾਨੀ ਸ਼ਹਾਦਤ ਨੂੰ ਯਾਦ ਕੀਤਾ ਗਿਆ ਛੋਟੇ ਸਹਿਬਜ਼ਾਦੇ ਤੇ ਹੋਰ ਸਿੰਘਾਂ ਦੀ ਸ਼ਹੀਦੀ ਤੇ ਫੁੱਲ ਸ਼ਰਦਾ ਸੁਮਨ ਫੁੱਲ ਪੇਟ ਕੀਤੇ ਗਏ ਸਾਡੇ ਵਨਵਾਸੀ ਕਲਿਆਣ ਆਸ਼ਰਮ ਦੇ ਮਾਨਨੀਏ ਰਾਸ਼ਟਰੀ ਕਾਰਜਕਰਮੀ ਸਦਸੇ ਸ੍ਰੀ ਸਰੇਸ਼ ਲਾਇਕਾ ਰਾਉ ਕਲਕਰਨੀ ਜੀ ਵਿਸ਼ੇਸ਼ ਤੌਰ ਤੇ ਦਿੱਲੀੋਂ ਇੱਥੇ ਪਹੁੰਚੇ ਸਨ ਔਰ ਜਿੰਨਾ ਕ ਸੰਗਤ ਦਾ ਸਹਿਯੋਗ ਔਰ ਜਿੰਨਾ ਉਹਨਾਂ ਦਾ ਸੇਵਾ ਸਮਰਪਣ ਭਾਵ ਮਿਲਿਆ ਸਭ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਦਿਨੇਸ਼ ਸਤੀ ਪ੍ਰਾਤਮਾ ਸਚਿਵ ਵਨਵਾਸੀ ਕਲਿਆਣ ਆਸ਼ਰਮ ਪੰਜਾਬ ਜੀ ਜੀ ਛੋਟੇ ਸਾਹਿਬ ਜਿਆਦੇ ਦੀ ਸ਼ਹਾਦਤ ਦਾ ਇਹ ਦਿਨ ਅੱਜ ਸਾਰੇ ਹਿੰਦੁਸਤਾਨ ਸਾਰੇ ਵਿਸ਼ਵ ਚ ਮਨਾਉਂ ਮਨਾਇਆ ਜਾ ਰਿਹਾ ਤੇ ਉਹਦੇ ਉਹ ਸਿਰਫ ਤੇ ਸਿਰਫ ਇੱਕ ਸ਼ਖਸ ਦੇ ਬਦੌਲਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਾਰਨ ਜਨਰਲ ਨੇ 2022 ਵਿੱਚ ਇਸ ਚੀਜ਼ ਦੀ ਸ਼ੁਰੂਆਤ ਕੀਤੀ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਾਰੇ ਹਿੰਦੁਸਤਾਨ ਵਿੱਚ ਮਨਾਉਣਾ ਸ਼ੁਰੂ ਕੀਤਾ। ਇਹ ਬਹੁਤ ਹੀ ਲਾਸਾਨੀ ਸ਼ਹਾਦਤ ਹੈ। ਜਿਹੜੇ ਇੱਕ ਬਹੁਤ ਛੋਟੇ ਮਾਸੂਮ ਬੱਚਿਆਂ ਤੇ ਕਿੰਨੇ ਤਸੀਹੇ ਕੀਤੇ ਗਏ, ਕਿੰਨੇ ਉਹਨਾਂ ਨੂੰ ਜ਼ੁਲਮ ਕੀਤਾ ਗਿਆ, ਲੇਕਿਨ ਉਹਨਾਂ ਨੇ ਈਨ ਨਹੀਂ ਮੰਨੀ ਤੇ ਆਪਣੇ ਧਰਮ ਦੇ ਖਾਤਰ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਇਸ ਇਸ ਸ਼ਹਾਦਤ ਨੂੰ ਪਹਿਲਾਂ ਪੰਜਾਬ ਦੇ ਗੁਰਦੁਆਰਿਆਂ ਤੇ ਜਾਂ ਸਿੱਖ ਆਪਣੇ ਸਵਿਛ ਸਮਾਜ ਆਪਣੇ ਧਰਮਸਥਾਨਾਂ ਤੇ ਜ਼ਰੂਰ ਮਨਾਉਂਦਾ ਸੀ ਲੇਕਿਨ ਅਸੀਂ ਪ੍ਰਧਾਨ ਮੰਤਰੀ ਦੇ ਬਹੁਤ ਰਣੀ ਹੈ ਕਿ ਉਹਨਾਂ ਨੇ ਸਾਰੇ ਹਿੰਦੁਸਤਾਨ ਵਿੱਚ ਇਸ ਦੀ ਇੱਕ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ। ਮੈਂ ਸੁਰੇਸ਼ ਕੁਲਕਰਨੀ ਮੈਂ வனਵਾਸੀ ਕਲਿਆਣ ਆਸ਼ਰਮ ਦਾ ਅਖਿਲ ਭਾਰਤੀ ਕਾਰਜਕਾਰੀ ਮੰਡਲ ਦਾ ਸਦਸya ਦਿੱਲੀ ਮੇਰਾ ਕੇਂਦਰ ਹੈ। ਅੱਜ ਵੀਰ ਬਾਲ ਦਿਵਸ ਪਰ यहाँ बटाला में जो कार्यक्रम हुआ उसमें सम्मिलित होने का मुझे सहभाग मिला वो धन्यवाद मैं देता हूँ यहाँ के सभी कार्यकर्ताओं को वीर शहीद बाल दिवस पर पूरे देश भर में जागरूकता लाना पूरे समाज में जागरूकता लाना वीर दिव, बाल दिवस पर जिस प्रकार का बलिदान इस समाज के लिए कि उन्होंने किया है उसको याद करके हम भी इस प्रकार धर्म से देश के लिए डटे रहे ये आज की आवश्यकता है ではね